ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਸਿੰਪਲ ਸਲਵਾਰ ਤੇ ਪਟਿਆਲਾ ਸਲਵਾਰ ਦੀ ਕਟਿੰਗ ਦੱਸਾਂਗੇ। ਦੇਖੋ, ਜਿਹੜੀ ਸਲਵਾਰ ਤੇ ਨਾ ਇਦਾਂ ਵਰਕ ਹੋਇਆ ਹੁੰਦਾ ਵੀ ਆਪਾਂ ਉਹ ਸਲਵਾਰ ਦੀ ਕਿੱਦਾਂ ਕਟਿੰਗ ਕਰਨੀ ਆ, ਕਿੱਦਾਂ ਆਪਾਂ ਸਲਵਾਰ ਦੇ ਪੱਲੇ ਕੱਢਣੇ ਆ ਤੇ ਕਿੱਦਾਂ ਆਪਾਂ ਸਲਵਾਰ ਦੇ ਕੁੰਦੇ ਕੱਢਣੇ ਆ। ਦੇਖੋ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾਗਾ, ਆਪਾਂ ਸਲਵਾਰ ਅੱਜ ਤੁਹਾਨੂੰ ਦੱਸਾਂਗੇ ਵੀ ਆਪਾਂ ਸਲਵਾਰ ਦਾ ਨਾਪ ਲੈਣਾ ਕਿੱਦਾਂ ਗਾ। ਦੇਖੋ, ਆਹ ਆਪਣੀ ਸਲਵਾਰ ਆ ਗਈ, ਆ ਲਓ ਜੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਆਪਾਂ ਸਲਵਾਰ ਦੀ ਕਟਿੰਗ ਕਰਨ ਖਾਤਰ ਆਪਾਂ ਸਲਵਾਰ ਦਾ ਨਾਪ ਲੈਣਾ ਗਾ। ਦੇਖੋ, ਆਪਣੀ ਸਲਵਾਰ ਹੈਗੀ ਹੈ ਜੀ ਤਿਆਰ ਚੌਂਤੀ ਇੰਚ, ਠੀਕ ਹੈ ਜੀ, ਚੌਂਤੀ ਇੰਚ, ਚੌਂਤੀ ਇੰਚ ਆਪਣੀ ਸਲਵਾਰ ਤਿਆਰ ਆ ਗਈ। ਦੇਖੋ, ਇਹਦੇ ਵਿੱਚ ਉਨੱਤੀ ਇੰਚ ਨੀਚੇ ਪੱਲੇ ਨੇ, ਠੀਕ ਹੈ ਜੀ, ਉਨੱਤੀ ਇੰਚ ਦੇ ਪੱਲੇ ਨੇ ਤੇ ਬਾਕੀ ਦੇਖੋ ਜੀ ਬੈਲਟ ਆ ਗਈ। ਆਪਾਂ ਸਲਵਾਰ ਦਾ ਨਾਪ ਇੱਥੋਂ ਲੈ ਲਿਆ ਵੀ ਆਪਣੀ ਸਲਵਾਰ ਚੌਂਤੀ ਇੰਚ ਤਿਆਰ ਆ ਗਈ। ਕਈ ਵਾਰੀ ਕੀ ਹੁੰਦਾ, ਆਪਣੀ ਸਲਵਾਰ 'ਚ ਨਾ ਕਾਟ ਪਈ ਹੁੰਦੀ ਆ, ਢਾਲ ਪਾਈ ਹੁੰਦੀ ਆ, ਉਹਦੀ ਖਾਤਰ ਆਪਾਂ ਸਲਵਾਰ ਨੂੰ ਦੋ ਜਗ੍ਹਾ ਤੋਂ ਨਾਪਣਾ ਹੁੰਦਾ। ਇੱਥੋਂ ਨਾਪ ਲਿਆ, ਉਸ ਤੋਂ ਬਾਅਦ ਆਪਾਂ ਇੱਥੇ ਰੱਖੋ ਤੇ ਇੱਥੇ ਦੇਖੋ ਸਲਵਾਰ ਹੈਗੀ ਆਪਣੀ ਪੈਂਤੀ ਇੰਚ ਤਿਆਰ, ਠੀਕ ਹੈ ਜੀ। ਇੱਥੇ ਢਾਲ ਪਾਈ ਹੁੰਦੀ ਹੈ, ਜੇ ਆਪਾਂ ਇੱਥੋਂ ਹੀ ਨਾਪ ਕੇ ਸਲਵਾਰ ਦੀ ਕਟਿੰਗ ਕਰ ਲਈ ਤਾਂ ਆਪਣੀ ਸਲਵਾਰ ਜੀ ਉੱਚੀ ਹੋ ਜਾਊਗੀ, ਠੀਕ ਹੈ ਜੀ। ਇਹਦੇ ਵਿੱਚ ਦੇਖੋ, ਇੱਥੇ ਇਹਦੇ ਉਨੱਤੀ ਇੰਚ ਦੇ ਪੱਲੇ ਨੇ, ਬਾਕੀ ਬੈਲਟ ਆ ਗਈ। ਤੇ ਹੁਣ ਆਪਾਂ ਜਿਹੜੇ ਪੱਲੇ ਨੇ ਆਪਾਂ ਪਾਉਣੇ ਆ ਤੀਹ ਇਕੱਤੀ ਇੰਚ ਦੇ ਕਟਿੰਗ ਕਰਾਂਗੇ, ਤੀਹ ਦੇ ਤਿਆਰ ਰਹਿ ਜਾਣਗੇ ਤੇ ਬਾਕੀ ਇੱਕ ਡੇਢ ਇੰਚ ਆਪਾਂ ਐਕਸਟਰਾ ਕਟਿੰਗ ਕਰਾਂਗੇ, ਉਹ ਸਲਾਈਆਂ 'ਚ ਆ ਜਾਊਗੀ। ਤੇ ਦੂਸਰੀ ਗੱਲ ਜੀ, ਆਪਾਂ ਇਹ ਵੀ ਨਾਪਣਾ ਹੁੰਦਾ, ਕਈ ਭੈਣਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਆਪਾਂ ਜਿਹੜੀ ਨਵੀਂ ਸਿਲਾਈ ਸਿੱਖਦੇ ਨੇ ਵੀ ਆਪਾਂ ਆਹ ਵਾਲੇ ਪੱਲੇ ਕਿੰਨੇ ਚੌੜੇ ਪਾਉਣੇ ਨੇ। ਆਪਾਂ ਕਈ ਵਾਰੀ ਜ਼ਿਆਦਾ ਚੌੜੇ ਪਾ ਲੈਂਦੇ ਆ, ਜਦੋਂ ਆਪਾਂ ਪੌਂਚਾ ਰੱਖਦੇ ਆਂਗੇ, ਪੌਂਚੇ ਵਾਲੀ ਸਿਲਾਈ ਲਾਉਣੇ ਆ, ਤਾਂ ਕੀ ਹੁੰਦਾ, ਜਿਹੜੇ ਆ ਪੱਲੇ ਪਾਏ ਹੁੰਦੇ ਨੇ ਇਹ ਇੱਥੇ ਪੱਲਿਆਂ ਦੇ ਵਿੱਚ ਹੀ ਆਪਣਾ ਪੌਂਚਾ ਪੂਰਾ ਹੋ ਜਾਂਦਾ। ਤੇ ਜਿਹੜੇ ਆ ਕੁੰਦੇ ਹੁੰਦੇ ਨੇ, ਆਹ ਦੇਖੋ, ਆਹ ਸਲਵਾਰ 'ਚ ਇੱਥੋਂ ਕੁੰਦੇ ਦਿਖ ਰਹੇ ਨੇ, ਉਹ ਕੁੰਦੇ ਉੱਚੇ ਹੋ ਜਾਂਦੇ ਨੇ ਜਿਹੜੇ ਕਿ ਪਿੱਛੋਂ ਦਿਖਦੇ ਬਹੁਤ ਹੀ ਬੁਰੇ ਲੱਗਦੇ ਨੇ। ਉਹਦੇ ਲਈ ਆਪਾਂ ਕੀ ਕਰਨਾ, ਦੇਖੋ ਆਪਾਂ ਇੰਚੀ ਟੇਪ ਲਓ, ਆਪਾਂ ਜਿਹੜੇ ਆਪਣੇ ਸਲਵਾਰ ਦੇ ਪੱਲੇ ਪਾਏ ਹੋਏ ਨੇ ਇਹਨਾਂ ਨੂੰ ਨਾਪ ਲੈਣਾ। ਦੇਖੋ ਇਦਾਂ ਆਪਣੀ ਸਲਵਾਰ ਦੀ ਮੂਹਰੀ ਹੁੰਦੀ ਆ, ਇਦਾਂ ਰੱਖ ਕੇ ਅੱਧਾ ਇੰਚ ਆਪਾਂ ਇੰਚੀ ਟੇਪ ਬਾਹਰ ਰੱਖਣਾ, ਜਿਹੜਾ ਕਿ ਸਿਲਾਈ ਦੇ ਵਿੱਚ ਆਇਆ ਹੋਇਆ ਕੱਪੜਾ। ਦੇਖੋ ਹੈਗਾ ਇਹ ਛੇ ਇੰਚ, ਆਪਾਂ ਬਾਰਾਂ ਇੰਚ ਦੇ ਪੱਲਿਆਂ ਦੀ ਕਟਿੰਗ ਕਰਨੀ ਹੈ, ਠੀਕ ਹੈ ਜੀ। ਬਾਰਾਂ ਇੰਚ ਦੇ ਵਿੱਚ ਹੀ ਆਪਣਾ ਐਕਸਟਰਾ ਮਾਰਜਨ ਆ ਜਿਹੜਾ ਸਿਲਾਈ ਚ ਆਊਗਾ। ਹੁਣ ਦੇਖੋ ਜੀ, ਆਪਾਂ ਜਿਹੜੀ ਵਰਕ ਵਾਲੀ ਸਲਵਾਰ ਆ ਉਹਦੀ ਕਟਿੰਗ ਕਿੱਦਾਂ ਕਰਨੀ ਆ। ਸਭ ਤੋਂ ਪਹਿਲਾਂ ਆਪਾਂ ਪੱਲੇ ਕੱਢਣੇ ਆਗੇ ਸਲਵਾਰ ਦੇ। ਪੱਲੇ ਕੱਢਣ ਖਾਤਰ ਕੀ ਕਰਨਾ, ਦੇਖੋ ਇੱਥੇ ਵਰਕ ਆ, ਇੱਥੇ ਵਰਕ, ਇਹਨੂੰ ਇਦਾਂ ਫੋਲਡ ਕਰ ਲਿਆ। ਫੋਲਡ ਕਰਕੇ ਜਿਹੜੀ ਆ ਕਢਾਈ ਦੀਆਂ ਲਾਈਨਾਂ ਨੇ ਇਹਨਾਂ ਨੂੰ ਆਪਾਂ ਆਪਸ ਵਿੱਚ ਮਿਲਾ ਲੈਣਾ। ਆਹ ਵਾਲਾ ਕੱਪੜਾ ਕਿਵੇਂ ਮਰਜ਼ੀ ਰਹਿ ਜਾਵੇ ਜੀ, ਚਾਹੇ ਇਹ ਚ ਵਾਧ ਹੋਵੇ ਚਾਹੇ ਘਾਟ ਹੋਵੇ, ਆਪਾਂ ਆਹ ਵਾਲੀਆਂ ਲਾਈਨਾਂ ਨੂੰ ਆਪਸ ਵਿੱਚ ਮਿਲਾਉਣਾ ਜਿਹੜਾ ਵਰਕ ਹੋਇਆ ਹੋਇਆ।
ਲਓ ਜੀ, ਇਹ ਮਿਲਾ ਕੇ, ਠੀਕ ਹੈ ਜੀ, ਇਹਨੂੰ ਮਿਲਾ ਕੇ ਆਪਾਂ ਚੰਗੀ ਤਰ੍ਹਾਂ ਸਾਰੇ ਸਲਵਾਰ ਦੇ ਵਲ ਵਗੈਰਾ ਕੱਢ ਲੈਣੇ ਨੇ। ਕਢਾਈ 'ਚ ਆਪਣੀ 'ਚ ਫਰਕ ਨਹੀਂ ਹੋਣਾ ਚਾਹੀਦਾ, ਬਿਲਕੁਲ ਇਦਾਂ ਬਰਾਬਰ ਫੁੱਲ ਫਲ ਸਾਰਾ ਕੁਝ ਮਿਲਦੇ ਹੋਣੇ ਚਾਹੀਦੇ ਨੇ। ਹੁਣ ਆਪਣੇ ਜਿਹੜੇ ਸਲਵਾਰ ਦੇ ਪੱਲੇ ਨੇ ਉਹ ਨੇ ਜੀ ਤੀਹ ਇੰਚ ਤਿਆਰ। ਆਪਾਂ ਇੱਥੋਂ ਨਾਪਾਂਗੇ ਕਿਉਂਕਿ ਜਿਹੜਾ ਆਪਾਂ ਪੌਂਚਾ ਹੈਗਾ ਉਹ ਆਪਾਂ ਐਦਾਂ ਬਣਾਵਾਂਗੇ, ਆਹ ਵਾਲੀ ਚੀਜ਼ ਐਦਾਂ, ਠੀਕ ਆ ਜੀ। ਆਪਾਂ ਕਿੱਥੋਂ ਨਾਪਣਾ? ਆਪਾਂ ਇੱਥੋਂ ਨਾਪਾਂਗੇ ਇਸ ਤਰ੍ਹਾਂ। ਤੀਹ ਇੰਚ ਆਪਣੇ ਪੱਲੇ ਤਿਆਰ ਨੇ, ਆਪਾਂ ਬੱਤੀ ਇੰਚ ਤੇ ਕਟਿੰਗ ਕਰਾਂਗੇ, ਠੀਕ ਹੈ ਜੀ। ਵਿੱਚ ਸਲਵਾਰ ਦੇ ਆਪਣੀ ਢਾਲ ਵੀ ਪੈਣੀ ਆ ਤੇ ਮੂਹਰੀ 'ਚ ਵੀ ਆਉਣਾ ਕੱਪੜਾ। ਜੇ ਆਪਾਂ ਸੌਰੀ ਆਪਾਂ ਇਹ ਇਕੱਤੀ ਇੰਚ ਤੇ ਕਟਿੰਗ ਕਰਾਂਗੇ ਕਿਉਂਕਿ ਜੇ ਆਹ ਕਢਾਈ ਨਾ ਹੁੰਦੀ ਫੇਰ ਆਪਾਂ ਬੱਤੀ ਇੰਚ ਤੇ ਕਟਿੰਗ ਕਰਨੀ ਸੀ, ਕਿਉਂਕਿ ਪੌਂਚੇ 'ਚ ਕੱਪੜਾ ਆਉਣਾ ਸੀ। ਪੌਂਚੇ 'ਚ ਆਉਣ ਵਾਸਤੇ ਜਿਹੜਾ ਆਪਾਂ ਸਿਲਾਈ ਲਗਾਵਾਂਗੇ ਉਹ ਕੱਪੜਾ ਆਪਣੇ ਨੀਚੇ ਹੈਗਾ ਗਾ। ਆਪਾਂ ਇਹਦੀ ਕਟਿੰਗ ਕਰਾਂਗੇ ਜੀ ਇਕੱਤੀ ਇੰਚ ਤੇ। ਐਸੇ ਤਰ੍ਹਾਂ ਹੀ ਜੀ ਇੱਥੇ ਇਕੱਤੀ ਇੰਚ ਦੇ ਨਿਸ਼ਾਨ ਲਾ ਲੈਣਾ। ਨਿਸ਼ਾਨ ਲਾਉਣ ਤੋਂ ਬਾਅਦ ਇੰਚ ਇੰਚੀ ਟੇਪ ਜਾਂ ਸਕੇਲ ਦੇ ਨਾਲ ਆਪਾਂ ਇਸ ਤਰ੍ਹਾਂ ਲਾਈਨ ਮਾਰ ਲੈਣੀ ਹੈ, ਠੀਕ ਹੈ ਜੀ। ਇਹ ਵਾਲੀ ਲਾਈਨ ਲਾਉਣ ਤੋਂ ਬਾਅਦ ਆਪਾਂ ਇੱਥੋਂ ਨਾਪਣਾ, ਆਪਾਂ ਬਾਰਾਂ ਇੰਚ ਦੇ ਪੱਲੇ ਪਾਉਣੇ ਆ ਪਾਉਣੇ ਆ ਫਰੰਟ ਵਾਲੇ। ਦੇਖੋ ਬਾਰਾਂ ਇੰਚ, ਇੱਥੋਂ ਇਹਦਾ ਹਾਫ ਕਰ ਲਓ, ਹੈਗਾ ਲਾ ਲਓ ਸੋਲਾਂ ਇੰਚ। ਜਿਹੜੀ ਆ ਨੀਚੇ ਬਾਹਰ ਘਾਟ ਹੈ ਇਹ ਆਪਾਂ ਏਦਾਂ ਹੀ ਛੱਡਣੀ ਆ। ਇਹਨਾਂ ਦੀ ਕਰ ਲੈਣੀ ਆ ਆਪਾਂ ਕਟਿੰਗ। ਆ ਦੇਖੋ ਜੀ, ਆ ਹੋ ਗਈ ਆਪਣੇ ਸਲਵਾਰ ਦੇ ਪੱਲਿਆਂ ਦੀ ਕਟਿੰਗ। ਆ ਦੇਖੋ, ਜੇ ਵਰਕ ਹੋਵੇ ਏਦਾਂ ਸੈਂਟਰ ਚੋਂ, ਜਿੱਦਾਂ ਵੀ ਵਰਕ ਆਗਾ ਉਦਾਂ ਤੁਸੀਂ ਇਸ ਤਰ੍ਹਾਂ ਪੱਲੇ ਕੱਢ ਲੈਣੇ ਆ। ਆਹ ਦੇਖੋ ਜੀ, ਆਪਣੇ ਸਲਵਾਰ ਦੇ ਹੋ ਗਏ ਪੱਲੇ ਇਸ ਤਰ੍ਹਾਂ। ਹੁਣ ਆਪਾਂ ਕਰਾਂਗੇ ਜੀ ਕੁੰਦਿਆਂ ਦੀ ਕਟਿੰਗ। ਜਿਹੜਾ ਆਪਣਾ ਆਹ ਵਾਲਾ ਕੱਪੜਾ, ਇਹਨੂੰ ਆਪਾਂ ਹਜੇ ਇਦਾਂ ਹੀ ਐਕਸਟਰਾ ਰੱਖਾਂਗੇ, ਆਪਾਂ ਬੈਲਟ ਖਾਤਰ ਵੀ ਯੂਜ਼ ਕਰ ਸਕਦੇ ਹਾਂ। ਤੇ ਜਿਹੜਾ ਆਹ ਵਾਲਾ ਗਾ, ਇਹਨੂੰ ਆਪਾਂ ਪੌਂਚੇ ਖਾਤਰ ਯੂਜ਼ ਕਰਾਂਗੇ। ਇਹਨੂੰ ਆਪਾਂ ਕਟਿੰਗ ਕਰਕੇ ਇੱਧਰ ਰੱਖ ਲੈਣਾ ਗਾ।
ਦੇਖੋ ਜੀ, ਆਪਾਂ ਨੂੰ ਜ਼ਰੂਰਤ ਪਈ ਤਾਂ ਆਹ ਵਾਲਾ ਕੱਪੜਾ ਆਪਾਂ ਬੈਲਟ ਖਾਤਰ ਯੂਜ਼ ਕਰਾਂਗੇ। ਹੁਣ ਆ ਜੀ ਆਹ ਵਾਲਾ ਕੱਪੜਾ, ਠੀਕ ਹੈ ਜੀ। ਇਹਨੂੰ ਆਪਾਂ ਕੀ ਕਰਨਾ, ਦੇਖੋ ਐਦਾਂ ਕੱਪੜਾ ਹੈਗਾ, ਇਹਨੂੰ ਆਪਾਂ ਐਦਾਂ ਫੋਲਡ ਕਰ ਲੈਣਾ ਇਸ ਤਰ੍ਹਾਂ। ਐਦਾਂ ਫੋਲਡ ਕਰਨ ਤੋਂ ਬਾਅਦ ਦੇਖੋ ਇਹ ਟੇਬਲ ਤੇ ਸੈੱਟ ਨਹੀਂ ਹੋਣਾ, ਆਪਾਂ ਤੁਹਾਨੂੰ ਨੀਚੇ ਕਟਿੰਗ ਕਰਕੇ ਦਿਖਾਉਣੇ ਆ ਕੁੰਦਿਆਂ ਦੀ। ਹਾਂਜੀ, ਦੇਖੋ ਜੀ, ਆਪਣੇ ਸਲਵਾਰ ਦੇ ਨੇ ਪੱਲੇ ਆਹ ਵਾਲੇ, ਇਹ ਨਾ ਆਪਾਂ ਇਦਾਂ ਡਬਲ ਤਹਿ ਕਰ ਲਈ ਕੱਪੜੇ ਦੀ, ਤਹਿ ਕਰਕੇ ਆਪਾਂ ਇਦਾਂ ਕੱਪੜਾ ਦੇਖੋ ਵਸਾ ਕੇ ਰੱਖ ਲਿਆ, ਠੀਕ ਆ ਜੀ। ਐਦਾਂ ਤੁਸੀਂ ਜਿਹੜੀ ਸਲਵਾਰ ਦੀ ਕਟਿੰਗ ਆ ਨੀਚੇ ਕਰੋ, ਨੀਚੇ ਬਿਲਕੁਲ ਸੈੱਟ ਆਉਂਦੀ ਆ। ਆਹ ਜਿਹੜੇ ਸਲਵਾਰ ਦੇ ਪੱਲੇ ਨੇ ਇਹ ਆਪਾਂ ਐਦਾਂ ਬਰਾਬਰ ਰੱਖ ਲੈਣੇ ਨੇ। ਜਿਹੜਾ ਆਹ ਵਾਲਾ ਕੱਪੜਾ ਇਹ ਇਹਨਾਂ ਦੇ ਬਰਾਬਰ ਦਾ ਹੀ ਹੋਣਾ ਚਾਹੀਦਾ ਹੈਗਾ ਇਸ ਤਰ੍ਹਾਂ। ਜੇ ਜ਼ਿਆਦਾ ਤਾਂ ਤੁਸੀਂ ਉਹਦੀ ਕਟਿੰਗ ਕਰ ਸਕਦੇ ਹੋ। ਹੁਣ ਦੇਖੋ ਜਿਹੜੀ ਆਹ ਵਾਲੇ ਆਪਣੇ ਪੱਲੇ ਨੇ, ਦੇਖੋ ਹੈਗੇ ਨੇ, ਆਪਾਂ ਛੇ ਇੰਚ ਤਿਆਰ ਰੱਖਣੇ ਨੇ, ਐਕਸਟਰਾ ਕੱਪੜਾ ਬਾਕੀ, ਠੀਕ ਹੈ ਜੀ। ਸਾਢੇ ਸੱਤ ਇੰਚ ਪਹੁੰਚਾਗਾ। ਆਪਾਂ ਜਿਹੜੀ ਕੁੰਦਿਆਂ ਚ ਮੂਹਰੀ ਦੀ ਕਟਿੰਗ ਕਰਾਂਗੇ ਉਹ ਆਪਾਂ ਤਿੰਨ ਇੰਚ ਦੀ ਕਰਾਂਗੇ। ਸਿਲਾਈ ਵਗੈਰਾ ਚ ਆ ਕੇ ਆਪਣੇ ਪੌਂਚੇ ਬਿਲਕੁਲ ਸਹੀ ਬਣ ਕੇ ਰਹਿ ਜਾਣਗੇ। ਆ ਦੇਖੋ ਆਪਾਂ ਤਿੰਨ ਇੰਚ ਤੇ ਕਰ ਲਈ ਕਟਿੰਗ, ਤਿੰਨ ਇੰਚ ਤੇ ਨਿਸ਼ਾਨ ਲਾ ਲਿਆ। ਹੁਣ ਤਿੰਨ ਇੰਚ ਤੇ ਨਿਸ਼ਾਨ ਜੇ ਏਦਾਂ ਤਿਰਸਾ ਇਸ ਤਰ੍ਹਾਂ ਉਧਰਲੀ ਸਾਈਡ ਲਗਾਉਣਾ, ਇੰਚ ਤੇ ਨਿਸ਼ਾਨ ਲਾ ਲੈਣਾ ਆਪਾਂ ਇੱਧਰਲੇ ਪਾਸੇ, ਠੀਕ ਆ ਜੀ। ਆਹ ਵਾਲੇ ਕਾਰਨਰ ਤੇ ਲਾ ਲਿਆ ਆਪਾਂ ਤਿੰਨ ਇੰਚ ਦਾ ਨਿਸ਼ਾਨ ਤੇ ਉਧਰ ਉਹ ਵਾਲੇ ਕਾਰਨਰ ਤੇ। ਹੁਣ ਆਪਾਂ ਕੀ ਕਰਨਾ, ਇੰਚੀ ਟੇਪ ਦੇ ਨਾਲ ਆਪਾਂ ਏਦਾਂ ਤਿਰਸਾ ਮਿਲਾ ਲੈਣਾ। ਆਹ ਲਓ ਜੀ, ਬਿਲਕੁਲ ਇਹਨੂੰ ਏਦਾਂ ਖਿੱਚ ਕੇ ਮਿਲਾਉਣਾ, ਇਹ ਨਹੀਂ ਵੀ ਕਿ ਇੱਕ ਅੱਧੇ ਪਾਸੇ ਵੱਧ ਘੱਟ ਰਹਿ ਜਾਵੇ। ਇਸ ਤਰ੍ਹਾਂ ਆਪਾਂ ਮਾਰਕ ਕਰ ਲੈਣਾ, ਨਿਸ਼ਾਨ ਲਾ ਲੈਣੇ ਨੇ। ਆਹ ਲਓ ਜੀ, ਬਸ ਆਹ ਸੀਗੀ ਆਪਣੀ ਸਲਵਾਰ ਦੀ ਕਟਿੰਗ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਇਹਦੀ ਕਟਿੰਗ ਕਰਕੇ ਦਿਖਾਉਣੇ ਆ। ਆ ਦੇਖੋ ਜੀ, ਏਦਾਂ ਹੋ ਗਈ ਕਟਿੰਗ। ਹੁਣ ਆਪਾਂ ਕੀ ਕਰਨਾਗਾ, ਆਪਾਂ ਨਾ ਆਹ ਵਾਲਾ ਦੋ ਕੁੰਦੇ ਏਦਾਂ ਚੱਕਣੇ ਆਗੇ ਤੇ ਏਦਾਂ ਇਹਦੇ ਉੱਪਰ ਰੱਖ ਲੈਣੇ ਆਗੇ, ਠੀਕ ਹੈ ਜੀ, ਇਸ ਤਰ੍ਹਾਂ।
ਇਸ ਤਰ੍ਹਾਂ ਉੱਪਰ ਰੱਖ ਕੇ ਜੀ ਆਹ ਆਪਣੇ ਚਾਰੇ ਪੱਲੇ ਹੋ ਗਏ, ਦੋ ਆਹ ਵਾਲੇ ਕੁੰਦੇ ਤੇ ਦੋ ਨੀਚੇ ਵਾਲੇ। ਆਹ ਦੇਖੋ, ਆਹ ਜੁਆਇੰਟ ਹੈਗਾ, ਜੁੜਿਆ ਹੋਇਆ ਕੱਪੜਾ, ਇਹਦੀ ਆਪਾਂ ਕਟਿੰਗ ਕਰ ਲੈਣੀ ਹੈ। ਐਸੇ ਤਰ੍ਹਾਂ ਹੀ ਜੀ ਨੀਚੇ ਮੂਹਰੀ ਕੋਲੋਂ ਵੀ ਜੁੜਿਆ ਹੋਇਆ, ਆਪਾਂ ਉਹਦੀ ਵੀ ਕਟਿੰਗ ਕਰ ਲੈਣੀ ਹੈ। ਦੇਖੋ, ਆਪਣੀ ਸਾਰੀ ਸਲਵਾਰ ਦੀ ਕਟਿੰਗ ਹੋ ਗਈ। ਹੁਣ ਕੀ ਰਹਿ ਗਿਆ? ਹੁਣ ਰਹਿ ਗਿਆ ਜੀ ਆਪਣਾ ਆਸਣ। ਆਸਣ ਰੱਖਣਾ ਜੀ ਆਪਾਂ ਇਹਨਾਂ ਦਾ ਦਸ ਇੰਚ, ਠੀਕ ਹੈ ਜੀ। ਆਹ ਲਓ ਜੀ, ਆਹ ਹੋ ਗਿਆ ਆਸਣ। ਇਸ ਤਰ੍ਹਾਂ ਜੀ ਸਲਵਾਰ ਦੇ ਵਿੱਚੋਂ ਆਸਣ ਨਿਕਲਿਆ ਆਉਂਦਾ ਹੈਗਾ। ਜੇ ਤੁਸੀਂ ਬਹੁਤ ਹੀ ਜ਼ਿਆਦਾ ਹੈਵੀ ਸਲਵਾਰ ਕਰਨੀ ਆ, ਫਿਰ ਉਹਦੇ ਲਈ ਆਪਾਂ ਨੂੰ ਆਸਣ ਜੋਗਾ ਕੱਪੜਾ ਜ਼ਿਆਦਾ ਚਾਹੀਦਾ ਹੁੰਦਾ, ਦਸ ਇੰਚ ਉੱਪਰ। ਉਹਦੇ ਨਾਲ ਜੀ ਆਪਣਾ ਆਸਣ ਉੱਪਰ ਕੱਪੜਾ ਰੱਖ ਕੇ ਕਟਾਈ ਹੋ ਜਾਂਦੀ ਹੈ ਜੀ। ਆ ਲਓ ਜੀ, ਆ ਹੋ ਗਈ ਆਪਣੀ ਸਲਵਾਰ ਦੀ ਕਟਿੰਗ। ਉਹ ਹੋ ਗਏ ਜੀ ਦੇਖੋ ਆਪਣੇ ਪੱਲੇ, ਆਹ ਹੋ ਗਏ ਆਪਣੇ ਚਾਰੇ ਕੁੰਦੇ, ਉਹ ਦੋ ਹੋ ਗਏ ਪੱਲੇ, ਤੇ ਆਹ ਹੋ ਗਈ ਜੀ ਆਪਣੀ ਬੈਲਟ। ਠੀਕ ਹੈ ਜੀ, ਜਿੰਨੀ ਤੁਸੀਂ ਬੈਲਟ, ਇਹਨਾਂ ਦੀ ਚੌਵੀ ਇੰਚ ਬੈਲਟ, ਆਪਾਂ ਚੌਵੀ ਇੰਚ ਦੀ ਕਟਿੰਗ ਕਰਾਂਗੇ। ਠੀਕ ਹੈ ਜੀ, ਚੌਵੀ ਇੰਚ ਬੈਲਟ ਆ, ਜਿੰਨੀ ਤੁਹਾਡੀ ਹਿੱਪ ਆ ਗਈ ਉਹਦੇ ਹਿਸਾਬ 'ਚ ਤੁਸੀਂ ਆਪਣੀ ਬੈਲਟ ਦੀ ਕਟਿੰਗ ਕਰ ਸਕਦੇ ਹੋਗੇ। ਇਹ ਦੇਖੋ ਜੀ, ਆਪਣੀ ਸਲਵਾਰ ਦੀ ਹੋ ਗਈ ਕਟਿੰਗ। ਇਸ ਤਰ੍ਹਾਂ ਆਪਾਂ ਵਰਕ ਵਾਲੀ ਸਲਵਾਰ ਦੀ ਕਟਿੰਗ ਬਹੁਤ ਹੀ ਸੌਖੇ ਤੇ ਆਸਾਨ ਤਰੀਕੇ 'ਚ ਕਰ ਸਕਦੇ ਆਂਗੇ। ਕੱਲ੍ਹ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਸਲਵਾਰ ਦੇ ਵਲ ਤੇ ਵਲ ਕਿੱਦੇ ਕਿੱਦਾਂ ਪਾਉਣੇ ਨੇ ਤੇ ਪੌਂਚੇ ਕਿੱਦਾਂ ਬਣਾਉਣੇ ਨੇ, ਦੋਵੇਂ ਚੀਜ਼ਾਂ ਦੱਸਾਂਗੇ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।